ਉਹ ਹਾਲਾਤ ਕਿਉਂਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ ਹਿਮਾਚਲ ਦੇ ਵਿੱਚ ਬਹੁਤ ਬਰਸਾਤਾਂ ਹੋ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੋ ਰਹੀਆਂ ਨੇ ਤੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਐ ਲਾ ਲਓ ਪਿਛਲੇ 36 ਘੰਟੇ ਹੋ ਗਏ ਬਰਸਾਤ ਹੈ ਜਿਹੜੀ ਰੈਗੂਲਰ ਚੱਲ ਰਹੀ ਹੈ ਸੋ ਇੰਨੀ ਬਰਸਾਤ ਹੋਣ ਦਾ ਤਾਂ ਕੁਦਰਤੀ ਗੱਲ ਹੈ ਨੁਕਸਾਨ ਹੋਣਾ ਹੀ ਹੈ ਸੋ ਡੈਮਾਂ ਦੀ ਸਥਿਤੀ ਇਹ ਹੋ ਗਈ ਕਿ ਡੈਮ ਵੀ ਪਾਣੀ ਦੇ ਪੂਰੇ ਭਰ ਗਏ ਹੁਣ ਭਾਖੜਾ ਡੈਮ 1670 ਫੁੱਟ ਤੇ ਪਹੁੰਚ ਗਿਆ ਹੈ ਤੇ ਰਣਜੀਤ ਸਾਗਰ ਡੈਮ ਹੈ ਉਹ 527.23 ਮੀਟਰ ਹੈ ਜਿਹੜਾ ਉੱਥੇ ਪਹੁੰਚ ਗਿਆ 528 ਮੀਟਰ ਦੀ ਉਹਦੀ ਸਾਰੀ ਕੈਪੈਸਿਟੀ ਹੈ ਉਹ ਰੈਸਕਿਊ ਕਰ ਰਹੀ ਹੈ ਜੀ ਸਰ ਜਿਹੜੇ ਬੰਦੇ ਫਸੇ ਹੋਏ ਨੇ ਮਕੋੜਾ ਪੁੱਤਨੋਂ 라ਵੀ ਦਰ ਆਦੋਂ ਪਾਰ ਦੇ 7 ਪਿੰਡ ਹੈਗੇ ਨੇ ਉੱਥੇ ਕਈ ਲੋਕ ਜਿਹੜੇ ਫਸੇ ਹੈਗੇ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਕੋਈ ਕਰੋੜ ਕੀਨੇਗਾ ਬਿਲਕੁਲ ਉਹ ਰੈਸਕਿਊ ਕਰ ਵੀ ਲਏਗੇ ਨੇ ਉੱਥੇ ਫੌਜ ਦੀ ਮਦਦ ਲਈ ਗਈ ਹੈ ਫੌਜ ਵੀ ਔਨ ਕਾਲ ਰੱਖੀ ਗਈ ਹੈ ਸਾਰੀ ਐਸ ਡੀ ਆਰ ਐਫ ਦੀਆਂ ਟੀਮਾਂ ਐਨ ਡੀ ਆਰ ਐਫ ਦੀਆਂ ਟੀਮਾਂ ਉਹ ਸਾਰੀਆਂ ਮੌਕੇ ਦੇ ਹਾਜ਼ਰ ਨੇ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ ਤੇ ਸਾਡੇ ਐਮ.ਐਲ.ਏ. ਸਾਹਿਬਾਨ ਸਾਡੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਥਾਂ-ਥਾਂ ਲੰਗਰ ਵੀ ਲਾਏ ਨੇ ਪਸ਼ੂਆਂ ਦਾ ਕਿਉਂਕਿ ਮੈਂ ਹੁਣ ਪਠਾਨਕੋਟ ਜਾ ਕੇ ਆਇਆ ਤਾਂ ਉੱਥੇ ਗੁਜਰ ਬਰਾਦਰੀ ਦੇ ਲੋਕ ਬਹੁਤ ਰਹਿੰਦੇ ਨੇ ਪਸ਼ੂਆਂ ਦਾ ਜਿਹੜਾ ਸਾਰਾ ਉੱਥੇ ਵੀ ਸਾਰੇ ਉਹਨਾਂ ਦੀ ਵਿਵਸਥਾ ਕੀਤੀ ਗਈ ਹੈ ਏਵੈਕੂਏਸ਼ਨ ਸੈਂਟਰ ਨੇ ਜਿਹੜੇ ਉਹ ਬਣਾਏ ਗਏ ਨੇ ਰਾਧਾ ਸਵਾਮੀ ਸੱਸੰਗ ਬਿਅੰਸ ਦੇ ਉੱਤੇ ਦੋ ਡੇਰੇ ਨੇ ਦਲਹੌਜੀ ਰੋਡ ਤੇ ਹੈ ਤੇ ਦੂਜਾ ਗੁਸਾਈਪੁਰ ਹੈ ਉੱਥੇ ਵੀ ਏਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦਾ ਖਾਣ ਪੀਣ ਦਾ ਰਹਿਣ ਦਾ ਮੈਡੀਕਲ ਦਾ ਪਸ਼ੂਆਂ ਦਾ ਤੇ ਹਰ ਤਰ੍ਹਾਂ ਦਾ ਪ੍ਰਬੰਧ ਹੈ ਜਿਹੜਾ ਉੱਥੇ ਕੀਤਾ ਗਿਆ ਹੈ ਗੁਰਦਾਪੁਰ ਗੁਰਦਾਪੁਰ ਜਿਹੜਾ ਸ਼ੈਲਟਰ ਉਹ ਬਣਾਏਗੇ ਤੇ ਮੰਜੇ ਨਹੀਂ ਹੈਗੇ ਕਿਤੇ ਲੋਕਾਂ ਵਾਸਤੇ ਕੁਝ ਨਹੀਂ ਹੈਗਾ ਜਿੱਥੇ ਤੇ ਲੰਗਰ ਕਹਿੰਦੇ ਤਾਂ ਪਾ ਦਿੱਤਾ ਕੁਝ ਹੈ ਇੱਥੇ ਕਿਤੇ ਅਜਿਹੀ ਗੱਲ ਨਹੀਂ ਜੇ ਕਿਤੇ ਦੇਖੋ ਸਵੇਰੇ ਠੀਕ ਸੀ ਕਈ ਜਗ੍ਹਾ ਇਹ ਪੋਜੀਸ਼ਨ ਆਈ ਹੈ ਕਿ ਸਵੇਰੇ ਠੀਕ ਧੀ ਤੇ 2 ਘੰਟਿਆਂ ਦੇ ਵਿੱਚ ਪਾਣੀ ਉੱਨਾ ਆ ਗਿਆ ਸੋ ਇਹ ਜੀ ਕਿਤੇ ਕੋਈ ਦਿੱਕਤ ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੈਸ਼ਨ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਮੁੱਖ ਮੰਤਰੀ ਸਾਹਿਬ ਖੁਦ ਇਸ ਚੀਜ਼ ਦੀ ਮੋਨੀਟਰਿੰਗ ਕਰ ਰਹੇ ਨੇ ਕੱਲੇ-ਕੱਲੇ ਡਿਪਟੀ ਕਮਿਸ਼ਨਰ ਨੂੰ ਐਸਐਸਪੀ ਨੂੰ ਫੋਨ ਕਰਕੇ ਪੁੱਛ ਰਹੇ ਨੇ ਜੋ ਸਾਡੀਆਂ ਡਿਊਟੀਆਂ ਲਾਈਆਂ ਉਹਨੇ ਸਾਡੇ ਨਾਲ رابطہ ਕਾਇਮ ਉਹਨਾਂ ਨੇ ਕੀਤਾ ਹੋਇਆ ਹੈ ਤੁਸੀਂ ਕਿਹਨੇ ਜਗ੍ਹਾ ਟੁੱਟੀ ਹੈ ਕਿ ਤੁਸੀਂ ਕਿੰਨੇ ਜਗ੍ਹਾ ਟੁੱਟੀ ਕਿੰਨੀ ਜਗ੍ਹਾ ਪਾੜ ਪਈ ਸੇਰ ਦੇ ਪੁੱਛ ਰਹੇ ਆ ਤੁਸੀਂ ਤਾਂ ਕਿੰਨੇ ਜਗ੍ਹਾ ਪਾੜ ਪਈ ਗੁਰਦਾਸਪੁਰ ਸ਼ਿਕਾਸ ਕਰ ਜਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਪੁੱਛ ਚੁੱਕੇ ਆ ਕਿ ਕਿੰਨੀ ਜਗ੍ਹਾ ਤੁਸੀਂ ਡਿਊਟੀ ਹੋਂ ਦੱਸਿਆ ਜਾ ਕੋਈ ਜਾਣਕਾਰੀ ਨਹੀਂ ਦੇ ਰਿਹਾ ਕਿ ਕਿੱਥੇ ਟੁੱਟੀ ਆ ਨਾ ਕੋਈ ਐਕਸੀਡੈਂਟ ਨਾ ਕੋਈ ਐਸਜੀਐਮ ਨਾ ਕੋਈ ਡੀਸੀ ਦੇਖੋ ਇਹਦੇ ਚ ਕੋਈ ਇਹ ਤਾਂ ਹੈ ਨਹੀਂ ਕੋਈ ਲੁਕਣ ਲਗਾਣ ਵਾਲੀ ਗੱਲ ਹੈ ਵੀ ਕੋਈ ਜਾਣ ਕੇ ਹੁਣ ਹੀ ਦੇ ਰਿਹਾ ਜਾਣਕਾਰੀ ਇਹ ਤਾਂ ਹੁਣ ਓਪਨ ਮੈਟਰ ਹੈ ਓਪਨ ਮੈਟਰ ਹੈ ਦੇਖ ਕਿਸੇ ਦੇ ਹੱਥ ਪਸਿਆ ਨਹੀਂ ਬਿਲਕੁਲ ਕੋਈ ਤਾਕਤ ਨਹੀਂ ਕਿਸੇ ਕੋਲੇ ਕਿਸੀ ਹੱਥ ਪਾ ਲਾਇਆ ਤੇ ਅਸੀਂ ਪਾਣੀ ਰੋਕਦੀਏ ਕੋਈ ਨਹੀਂ ਰੋਕ ਸਕਦਾ ਜਿਵੇਂ ਪਾਣੀ ਵਧ ਰਿਹਾ ਹੁਣ ਅਲਰਟ ਦੇ ਉੱਪਰ ਕਿਹੜੇ ਕਿਹੜੇ ਇਲਾਕੇ ਰੱਖੇ ਗਏ ਨੇ ਪੰਜਾਬ ਦੇ ਕਿਉਂਕਿ ਇਹ ਲਗਾਤਾਰ ਵਿਆਖ ਦੇ ਵਿੱਚ ਵੀ ਪਾਣੀਆਂ ਤੇ ਸਤਲੋਜ ਦੇ ਵਿੱਚ ਵੀ ਮੈਂ ਤਾਂ ਦੇਖੋ ਆਪਣਾ ਫਿਰੋਜ਼ਪੁਰ ਹੈ ਤਰਨਤਾਰਨ ਹੈ ਕਪੂਰਥਲਾ ਹੈ ਆਪਣਾ ਫਾਜਲਕਾ ਹੈ ਹੁਸ਼ਿਆਰਪੁਰ ਗਰਦਾਸਪੁਰ ਤੇ ਪਠਾਨਕੋਟ ਇੱਥੇ ਹਾਈ ਅਲਰਟ ਤੇ ਹੈਗੇ ਆ ਤੇ ਇੱਥੇ ਸਾਰੀਆਂ ਟੀਮਾਂ ਬੈਠੀਆਂ ਨੇ ਵੈਸੇ ਤੇ ਸਾਰੇ ਪੰਜਾਬ ਦੇ ਵਿੱਚ ਹੀ ਦਿੱਕਤ ਤੇ ਆਈ ਹੋਈ ਹੈ ਪਰ ਉੱਥੋਂ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਰਾ ਸੰਭਾਲ ਲੈਨੇ ਤੇ ਇੱਥੇ ਸਾਰਾ ਕੁਝ ਕੀਤਾ ਜਾ ਰਿਹਾ ਫੌਜ ਵੀ ਬੁਲਾਈ ਜਾ ਰਹੀ ਹੈ ਜਿੱਥੇ ਹੁਣ ਰੈਸਕਿਊ ਕਰਨਾ ਸੀ ਉੱਥੇ ਦੇਖੋ ਰੈਸਕਿਊ ਕੀਤਾ ਤੇ ਜਿੱਥੇ ਕਈ ਲੋਕ ਹਲੇ ਵੀ ਮੈਨੂੰ ਉੱਥੇ ਡਿਪਟੀ ਕਮਿਸ਼ਨਰ ਨੇ ਦੱਸਿਆ ਐਸਐਸਪੀ ਸਾਹਿਬ ਵੀ ਉੱਥੇ ਤੇ ਲੋਕਾਂ ਨੂੰ ਬੇਨਤੀਆਂ ਵੀ ਕੀਤੀਆਂ ਨੇ ਪਰ ਕਈ ਲੋਕ ਆਪਣੇ ਹਲੇ ਵੀ ਘਰ ਛੱਡਣ ਨੂੰ ਤਿਆਰ ਨੇ ਸੋ ਸਰਕਾਰ ਤਾਂ ਦੇਖੋ ਪ੍ਰਬੰਧ ਕਰ ਸਕਦੀ ਹੈ ਤੇ ਮੈਂ ਇਹ ਗੱਲ ਵੀ ਕਹਿਣੀ ਚਾਹਣਾ ਕੱਲ ਮੈਂ ਹਸ਼ਿਆਰਪੁਰ ਸੀ ਹਸ਼ਿਆਰਪੁਰ ਜਿਹੜਾ ਆਪਣਾ ਉਹ ਦਰਿਆ ਹੈ ਪਠਾਨਕੋਟ ਤੇ ਹੰਦੇ ਚੱਕੀ ਦਾ ਦਰਿਆ ਜਿਹੜਾ ਉਹ ਚੱਕੀ ਦਰਿਆ ਦਾ ਪਾਣੀ ਉੱਤੇ 97000 ਕਿਉਂ ਸਿਕਾ ਗਿਆ ਮੈਂ ਉਸ ਤੇ ਗਿਆ ਸੀ ਕੋਈ ਜਾਨ ਦਾ ਰਸਤਾ ਨਹੀਂ ਸੀ ਅਸੀਂ ਉੱਥੇ ਨੰਗੇ ਪੈਰੀ ਵੀ ਜਾ ਕੇ ਆਏ ਆ ਉੱਥੇ 5-4 ਪਿੰਡ ਜਿਹੜੇ ਅਫੈਕਟਡ ਤੇ ਉਹ ਲੋਕ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਖੁਦ ਇਸੀ ਤੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਰਕਾਰ ਵੱਲੋਂ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਜਿੱਥੇ ਮਸ਼ੀਨਾਂ ਲਾ ਕੇ ਕੰਮ ਚਲਾਇਆ ਜਾ ਸਕਦਾ ਹੈ ਉੱਥੇ ਮਸ਼ੀਨਾਂ ਸਾਡੀਆਂ ਲੱਗੀਆਂ ਨੇ ਅਸੀਂ ਬੈਗ ਮਿੱਟੀ ਦੇ ਫੱਡਾ ਫੱਡ ਭਰ ਕੇ ਉਹ ਦਿੱਤੇ ਜਾ ਰਹੇ ਨੇ ਜੰਬੋ ਬੈਗ ਨੇ ਜਿਹੜੇ ਉਹ ਵੀ ਬੜੇ ਹੈਲਪਫੁਲ ਹੋਏ ਨੇ ਇੱਕ ਦੀ ਇਹ ਪਹਿਲੀ ਵਾਰੀ ਹੋਇਆ ਹੈ ਕਿ ਹੜ੍ਹਾਂ 'ਚ ਜੰਬੋ ਬੈਗ ਮੰਗਾਏ ਨੇ ਉਹ ਜੰਬੋ ਬੈਗ ਦੀ ਤਿੰਨ ਸਾਢੇ ਤਿੰਨ ਫੁੱਟ ਦੀ ਚੜਾਈ ਹੈ 2.5 ਫੁੱਟ ਦੇ ਲੱਗੇ ਉਹਦੀ ਉਚਾਈ ਹੈ। ਉਹ ਵੱਡਾ ਬੈਗ ਜਦੋਂ ਭਰ ਕੇ 1 ਲੱਖ ਤੱਕ ਲਿਆ ਜਾਂਦਾ ਤਾਂ ਰੋਕਣ ਦੇ ਵਿੱਚ ਫਲੋ ਨੂੰ ਸਹਾਈ ਹੁੰਦਾ। ਇਹ ਲਿਫਟ ਕਰਨ ਦੀ ਲੋੜ ਹੈ ਇੱਥੇ ਜਿਆਦਾ ਲੋਕੜ ਫਸੇ ਜਿਹੜੇ ਪਾਰਲੀਮੈਂਟ ਦੇ 7 ਪਿੰਡ ਨੇ ਦੱਸਿਆ ਜਾ ਰਿਹਾ ਵੀ ਉੱਥੇ ਜਿਹੜੀ ਹੈ ਕਾਫੀ ਜ਼ਿਆਦਾ ਸਥਿਤੀ ਹੈ ਆਸਮੋਕ ਤੇ ਕਿਹਾ ਹੋਇਆ ਤੇ 에어 ਲਿਫਟ ਦੀ ਲੋੜ ਹੈ। ਹਾਂ 에어 ਲਿਫਟ ਦੀ ਜਿੱਥੇ ਲੋੜ ਹੈ ਮੈਂ 1 ਦਸਕੇ ਵਟਿਆ ਹੁਣਾ। 7 ਬੰਦੇ ਅਸੀਂ ਇੱਥੇ ਕਰਕੇ ਆਏ ਆ ਪਠਾਨਕੋਟ ਏਰੀਆ ਦੇ ਵਿੱਚ ਤੇ 4 ਬੰਦੇ ਇੱਕ ਪਿੰਡ ਦੇ ਵਿੱਚ ਕੀਤੇ ਆ। ਕੱਲ ਉਹ ਪਿੰਡ ਹੈ ਸ਼ਾਇਦ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਹੈ। ਉੱਥੇ ਚਾਰ ਬੰਦਿਆਂ ਨੂੰ ਰਿਸਕਿਊ ਕੀਤਾ ਸੀ ਅੱਛਾ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀ ਇੱਕ ਪਿੰਡ ਉੱਤੇ ਘਿਰ ਗਿਆ ਸੀ ਤਾਂ ਉਹ ਵੀ ਲੈ ਕੇ ਆਏ ਨੇ ਸਾਰੇ ਸੋ ਜਿੱਥੇ ਵੀ ਕਿਤੇ ਜਿਸ ਚੀਜ਼ ਦੀ ਜ਼ਰੂਰਤ ਹੈ ਪੰਜਾਬ ਸਰਕਾਰ ਉਹ ਹਰ ਚੀਜ਼ ਮੁਹੱਈਆ ਕਰ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਜਿੱਥੇ ਦੇ ਨੁਕਸਾਨ ਆਇਆ ਫਸਲਾਂ ਦਾ ਨੁਕਸਾਨ ਆਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਵਾ ਉੱਤੇ ਤਜਵੀਜ਼ ਬਣਾਈ ਗਈ ਕਿ ਇਹਨਾਂ ਦੀ ਕਰਦੋਰੀਆਂ ਜਲਦ ਕਰਵਾ ਕੇ ਜਾਂ ਇਹਨਾਂ ਨੂੰ ਕੋਈ ਰੱਖ ਦਿੱਤੀ ਜਾਵੇ ਉਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਅਨਾਉਂਸ ਕਰਕੇ ਗਏ ਨੇ ਖਾਲੇ ਜੋ ਅੱਜ ਅੱਜ ਤਾਂ ਸਿਰਫ ਅਸੀਂ ਲੋਕਾਂ ਨੂੰ ਬਚਾਉਣ ਦਾ ਪਸ਼ੂਆਂ ਨੂੰ ਬਚਾਉਣ ਦਾ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਪਹੁੰਚਾਉਣ ਦਾ ਅੱਜ ਤਾਂ ਕੰਮ ਹੈ ਅਸੀਂ ਨਾਲ ਸਾਰੇ ਅਫਸਰ ਸਹਿਬਾਨ ਜਿਹੜੇ ਸਾਡਾ ਡਿਪਾਰਟਮੈਂਟ ਹੈ ਵਾਟਰ ਰਿਸੋਰਸਸ ਡਿਪਾਰਟਮੈਂਟ ਸਾਡੇ ਸੈਕਟਰੀ ਸਾਹਿਬ ਤੋਂ ਲੈ ਕੇ ਸਾਡੇ ਨਿਚਲੇ ਸਾਰੇ ਅਧਿਕਾਰੀ ਲੱਗੇ ਹੋਏ ਨੇ ਨਾਲ ਅਸੀਂ ਇਹਨਾਂ ਨੂੰ ਇਹ ਵੀ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਡਿਊਟੀਆਂ ਤਾਂ ਦੇ ਹੀ ਰਹੇ ਹੋ 24 ਘੰਟੇ ਡਿਊਟੀ ਨੇ ਸੈਕਟਰ ਵੰਡ ਕੇ ਡਿਊਟੀਆਂ ਦੇ ਰਹੇ ਨੇ ਤੇ ਨਾਲ ਇਹ ਵੀ ਦੇਖਣਾ ਵੀ ਕਿੱਥੇ ਕੀ ਆਪਾਂ ਅੱਗੇ ਨੂੰ ਕਰ ਸਕਦੇ ਆ ਕਿਉਂਕਿ 2023 ਦੇ ਵਿੱਚ ਜਦੋਂ ਹੋਇਆ ਸੀ ਉਦੋਂ ਅਸੀਂ ਬਹੁਤ ਊਜਾ ਡੈਂਟੀਫਾਈ ਕੀਤੀ ਹੁੰਦੀ ਤੇ ਉਹਨਾਂ ਨੂੰ ਮਜ਼ਬੂਤ ਵੀ ਕੀਤਾ ਸੀ ਕਿਤੇ ਬੰਨ੍ਹ ਨਹੀਂ ਟੁੱਟੇ ਤੇ ਸੋ ਜਿੱਥੇ ਪਾਣੀ ਹੁਣ ਇੰਨਾ ਆ ਗਿਆ ਓਵਰਫਲੋ ਹੋ ਗਿਆ ਬੰਨ੍ਹਾਂ ਦੇ ਉੱਤੋਂ ਦੀ ਪਾਣੀ ਹੋ ਗਿਆ ਤਾਂ ਹੁਣ ਅਸੀਂ ਲੋਕਾਂ ਦੇ ਨਾਲ ਖੜੇ ਆ ਸਹੀ ਕਹਿ ਸਕਦਾ ਠੀਕ ਤਨ ਤਨ